ਵਾਲੀਆਂ ਭੁੱਲ ਜਾਣ ਮਾਵਾਂ ਪੁੱਤ ਸ਼ੇਰ ਹੋਣਗੇ। ਤਾਕਤਾਂ ਦੀ ਡੋਜ਼ ਜਿਹੜੇ ਚਿੱਟਾ ਦੱਸਦੇ, ਖੇਡਦੇ ਮੈਦਾਨ ਮਿੱਟੀ ਢੇਰ ਹੋਣਗੇ। ਜੰਗ ਦਾ ਮੈਦਾਨ ਸਿੱਧਾ ਕਰੇ ਫੈਸਲੇ, ਸਰਦਾਰਾਂ ਦੇ ਫਿਨਾਲੇ ਕੋਈ ਗ੍ਰੈਂਡ ਨਹੀਂ ਹੁੰਦੇ। ਪੱਗਾਂ ਦੀ ਨਾ ਲੱਗੇ ਕਦੇ ਸੇਲ ਸੱਜਣਾ, ਚੁੰਨੀਆਂ ਦੇ ਕਦੇ ਕੋਈ ਬ੍ਰੈਂਡ ਨਹੀਂ ਹੁੰਦੇ। ਗੁਰੂ ਅੱਗੇ ਹੋਵੇ ਜਿਨ੍ਹਾਂ ਸੀਸ ਟੇਕਿਆ, ਉਹਨਾਂ ਨੂੰ ਝੁਕਾਉਂਦੇ ਕੋਈ ਰਿਮਾਂਡ ਨਹੀਂ ਹੁੰਦੇ। ਹੋ ਹੁੰਦਾ ਅੱਖਾਂ 'ਚ ਜਨੂਨ ਅਣਖਾਂ ਦਾ ਜਿਨ੍ਹਾਂ ਦੇ, ਉਹ ਕਰਦੇ ਨਹੀਂ ਕਦੇ ਹੇਰਾ ਫੇਰੀ ਬੱਲਿਆ। ਗੂਗਲ ਤੇ ਨਾ ਕੋਈ ਐਸੀ ਸਾਈਟ ਲੱਭਣੀ ਜਿਹੜੀ ਡਾਊਨਲੋਡ ਕਰਦਾ ਏ ਦਲੇਰੀ ਬੱਲਿਆ। ਜਾ ਕੇ ਜੰਗਲ 'ਚ ਵੇਖੋ ਸ਼ੇਰ ਕੱਲਾ ਗਰਜੇ, ਜੰਗਲ 'ਚ ਵੇਖੋ ਸ਼ੇਰ ਕੱਲਾ ਗਰਜੇ, ਉੱਲੂਆਂ ਦੇ ਕਹੇ ਤੋਂ ਉਜਾੜ ਨਹੀਂ ਹੁੰਦੇ। ਆ ਪੱਗਾਂ ਦੀ ਨਾ ਲੱਗੇ ਕਦੇ ਸੇਲ ਵੀਰਿਆ, ਚੁੰਨੀਆਂ ਦੇ ਕਦੇ ਕੋਈ ਬ੍ਰੈਂਡ ਨਹੀਂ ਹੁੰਦੇ। ਬਾਜ ਵਾਂਗੂ ਹੁੰਦਾ ਜਿਨ੍ਹਾਂ ਅੱਖਾਂ 'ਚ ਨਿਸ਼ਾਨਾ, ਉਹ ਕਰਦੇ ਨਹੀਂ ਫੋਲੋ ਕਦੇ ਨੈਵੀਗੇਸ਼ਨਾਂ। ਗੁਰੀਲਾ ਵਾਰ ਨੀਤੀ ਜਿਹਨੂੰ ਮਿਲੀ ਗੁੜਤੀ 'ਚ, ਸ਼ੋਅ ਕਰਦੇ ਨਹੀਂ ਸ਼ੂਟ ਤੇ ਲੋਕੇਸ਼ਨਾਂ। ਪੰਮਿਆਂ ਓਏ ਅੰਬਰਾਂ 'ਚ ਉੜਦੇ ਪਰਿੰਦਿਆਂ ਦੇ, ਪੰਮਿਆਂ ਓਏ ਅੰਬਰਾਂ 'ਚ ਉੜਦੇ ਪਰਿੰਦਿਆਂ ਦੇ, ਚੇਤੇ ਰੱਖੀਂ ਕਦੇ ਵੀ ਗੁਆਂਢ ਨਹੀਂ ਹੁੰਦੇ। ਪੱਗਾਂ ਦੀ ਨਾ ਲੱਗੇ ਕਦੇ ਸੇਲ ਵੀਰਿਆ, ਚੁੰਨੀਆਂ ਦੇ ਕਦੇ ਕੋਈ ਬ੍ਰੈਂਡ ਨਹੀਂ ਹੁੰਦੇ। ਹੋ ਜਾਵੇ ਨਕੰਮੀ ਜੇ ਨਸਲ ਸ਼ੇਰਾਂ ਦੀ, ਆ ਗੱਲ ਸੁਣਨ ਵਾਲੀ ਹੈ ਲਖਵਿੰਦਰ ਭਾਜੀ। ਹੋ ਜਾਵੇ ਨਕੰਮੀ ਜੇ ਨਸਲ ਸ਼ੇਰਾਂ ਦੀ, ਸਰਦਾਰਾਂ ਦੇ ਘਰ ਜਨਮ ਲੈ ਕੇ ਜੇ ਕੇਸ ਸਿਰ ਤੋਂ ਚਲੇ ਗਏ, ਦਸਤਾਰ ਚਲੇ ਗਈ, ਜਿੰਨੇ ਮਰਜ਼ੀ ਕਹੀ ਉਹ ਆਪਾਂ ਘੈਂਟ ਹੈ, ਸਮਝੋ ਨਸਲ ਨਕੰਮੀ ਹੋ ਗਈ। ਹੋ ਜਾਵੇ ਨਕੰਮੀ ਜੇ ਨਸਲ ਸ਼ੇਰਾਂ ਦੀ, ਆ ਗਿੱਦੜ ਵੀ ਫੇਰ ਜਰਵਾਣੇ ਲੱਗਦੇ। ਭੁੱਲਰਾ ਜੇ ਪਰਦਾ ਪੈ ਜਾਵੇ ਮੱਤ ਤੇ, ਗੱਪੀ ਵੀ ਫੇਰ ਬੰਦੇ ਨੂੰ ਸਿਆਣੇ ਲੱਗਦੇ। ਝੂਠ ਦਾ ਕਲੰਡਰਾਂ ਤੇ ਦਿਨ ਕੋਈ ਨਾ, ਸੱਚ ਦੇ ਨਾ ਪੰਮਿਆਂ ਜਮਾਨੇ ਹੁੰਦੇ ਆ। ਸੱਚ ਦਾ ਸਿਧਾਂਤ ਖੰਡਿਆਂ ਤੇ ਤੁਰਨਾ, ਚਾਪਲੂਸਾਂ ਨੂੰ ਨਾ ਹਰਜਾਨੇ ਹੁੰਦੇ ਆ। ਸੱਚ ਦਾ ਸਿਧਾਂਤ ਖੰਡਿਆਂ ਤੇ ਤੁਰਨਾ, ਚਾਪਲੂਸਾਂ ਨੂੰ ਨਾ ਹਰਜਾਨੇ ਹੁੰਦੇ ਆ। ਓ ਹੋ ਹੋ।
ਬੋਲੇ ਸੋ ਨਿਹਾਲ।